ਗੁਰਦਸੇ ਬਾੜੀਆਂ ਕਲਾਂ ਜੋ 14 ਏਰੀਆ ਪੈਂਦਾ ਪਿੰਡ ਦਾ ਪੀਐਸ ਛੱਬੇਵਾਲ ਉੱਥੇ ਖੜਿਆ ਪਿੱਛੇ ਸੀ ਇੱਕ ਬਾਰਦਾਤ ਕੋਈ ਸੀ ਕਿ ਇੱਥੇ ਜੋ ਛੱਬੇਵਾਲ ਏਰੀਆ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਸ਼ਾਪ ਦੇ ਵਿੱਚੋਂ ਤੇ ਕਹਤੀ ਸੀ ਕਿਤੀ ਸੀ ਉਦੇ ਵਿੱਚ ਅਸੀਂ ਸਾਡੀ ਟੀਮ ਜੋ ਐਸਪੀਬੀ ਸਾਹਿਬ ਦੇ ਚੇਤੇ ਕੰਮ ਕਰ ਰਹੀ ਸੀ ਤੇ ਵਧੀਆ ਉਹਨਾਂ ਨੇ ਤਿੰਨ ਬੰਦੇ ਫੜੇ ਉਹਨਾਂ ਤੋਂ ਫਰਦਰ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਸੀਗੇ ਜਿਹੜੇ ਕਿ ਦਲਜੀਤ ਸਿੰਘ ਉਰਫ ਡੱਲੀ ਤੇ ਜਸਵਿੰਦਰ ਸਿੰਘ ਪਹਿਲਾਂ ਜਿਹੜੇ ਅਸੀਂ ਤਿੰਨ ਬੰਦੇ ਫੜੇ ਸੀਗੇ ਉਹ ਹਰਦੀਪ ਹਰਪ੍ਰੀਤ ਤੇ ਜਸਵਿੰਦਰ ਸਿੰਘ ਉਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਦੋ ਬੰਦੇ ਫੀਚਰ ਹੋਏ ਸੀਗੇ ਜੋ ਕਿ ਉਸ ਮੌਕੇ ਵਾਰਦਾਤ ਤੇ ਮੌਜੂਦ ਸੀਗੇ ਇਹਨਾਂ ਨੇ ਅਨਜਾਮ ਦਿੱਤਾ ਸੀ ਤੇ ਸਾਨੂੰ ਇਨਫੋਰਮੇਸ਼ਨ ਸੀ ਕਿ ਟੈਕਨੀਕਲ ਤੇ ਹਿਊਮਨ ਇੰਟਸ ਸੀਗਾ ਕਿ ਇਹ ਜਿਹੜੇ ਅਕਿਊਜ਼ਡ ਹੈਗੇ ਇਹ ਇਸ ਏਰੀਆ ਦੇ ਵਿੱਚ ਮਿਲ ਸਕਦੇ ਤੇ ਸਾਡੀ ਵੱਖ-ਵੱਖ ਟੀਮ ਨਾਕਾਬੰਦੀ ਕੀਤੀ ਹੋਈ ਸੀ ਕਿ ਪੈਟਰੋਲਿੰਗ ਪਾਰਟੀਆਂ ਜਿਹਨੂੰ ਵੀ ਲੀਡ ਕਰ ਰਹੇ ਸੀਗੇ ਸਾਡੇ ਐਸ ਐਚ ਓ ਚੱਬੇਵਾਲ ਐਂਡ ਇਨਚਾਰਜ ਜੀਆਈਏ ਉਹਨਾਂ ਦੀ ਟੀਮਸ ਦੇ ਨਾਲ ਇਹਨਾਂ ਦਾ ਆ ਸਾਹਮਣਾ ਹੋਇਆ ਇਹਨਾਂ ਨੇ ਜਦੋਂ ਉਹਨਾਂ ਨੂੰ ਪਛਾਣ ਲੈ ਰੋਕਣ ਦੀ ਉਹਨਾਂ ਨੂੰ ਕਿਹਾ ਗਿਆ ਬਟ ਉਹਨਾਂ ਨੇ ਰੁਕਿਆ ਨਹੀਂ ਬਟ ਉਹਨਾਂ ਕੋਲ ਹਥਿਆਰ ਸੀਗਾ ਉਹਨਾਂ ਨੇ ਫਾਇਰ オーਪਨ ਕਰਤਾ ਸਾਡੀ ਪਾਰਟੀ ਤੇ ਫਿਰ ਇਹਨਾਂ ਨੇ ਉਹਨਾਂ ਨੂੰ ਡਰਾਉਣ ਦੇ ਵਾਸਤੇ ਹਵਾਈ ਫਾਇਰ ਵੀ ਕੀਤਾ ਪੋਸ਼ਸ ਕੀਤਾ ਬਟ ਉਹ ਫੇਰ ਨਹੀਂ ਮੰਨੇ ਕਈ ਫਾਇਰ ਉਹਨਾਂ ਵੱਲੋਂ ਹੋਏ ਤੇ ਜਵਾਬੀ ਫਾਇਰਿੰਗ ਸਾਡੇ ਵੱਲੋਂ ਵੀ ਰਿਟੈਲੀਏਸ਼ਨ ਕੀਤੀ ਗਈ ਜਿਹਦੇ ਵਿੱਚ 4-5 ਫਾਇਰ ਸਾਡੀ ਟੀਮ ਵੱਲੋਂ ਕੀਤੇ ਗਏ ਜਿਹਦੇ ਵਿੱਚ ਜੋ ਦਲਜੀਤ ਸਿੰਘ ਉਹ ਟੱਲੀ ਹੈਗਾ ਜੋ ਜਲੰਧਰ ਰੂਰਲ ਦਾ ਰਹਿਣ ਵਾਲਾ ਹੈ ਉਦੇ ਪਾਉਂ ਦੇ ਵਿੱਚ ਗੋਲੀ ਲੱਗੀ ਹੈਗੀ ਐਂਡ ਹੀ ਹੈਜ਼ ਬੀਨ ਰੈਫਰਡ ਟੂ ਸਿਵਲ ਹਸਪੀਟਲ ਹੁਸ਼ਿਆਰਪੁਰ ਫਾਰ ਟਰੀਟਮੈਂਟ ਐਂਡ ਦੂਜਾ ਜਿਹੜਾ ਅਕਿਊਜ਼ਡ ਹੈਗਾ ਜਸਵਿੰਦਰ ਸਿੰਘ ਹੀ ਹੈਜ਼ ਬੀਨ ਟੇਕਨ ਇਨਟੂ ਕਸਟਡੀ ਜੋ ਜੋ ਇਹ ਦਲਜੀਤ ਸਿੰਘ ਉਹ ਡੱਲੀ ਹੈਗਾ ਇਹਦੇ ਤੇ ਪਹਿਲਾਂ 14 15 ਐਫ ਆਈ ਆਰ ਹੈ ਇਹ ਕਈਆਂ ਦੇ ਵਿੱਚ ਕਨਵਿਕਟ ਵੀ ਹੈਗਾ ਕਈ ਅੰਡਰ ਟ੍ਰਾਇਲ ਹੈ 302 ਕੀ ਮਰਡਰ ਦੀ ਅਟੈਂਪਟ ਟੂ ਮਰਡਰ ਰੋਬਰੀ ਡਕੈਤੀ ਸਨੇਚਿੰਗ ਪ੍ਰिजन ਐਕਟ ਦੀ ਐਫ ਆਈ ਆਰ ਐਂਡ ਡੀ ਪੀ ਐਸ ਕਈ ਕਈ ਐਫਆਈਆਰ ਦੇਤੇ ਦਰਜੇ ਕਾਫੀ ਐਂਡ ਜੋ ਦੂਜਾ ਹੈਗਾ ਜਸਵਿੰਦਰ ਸਿੰਘ ਉਹਦੇ ਤੇ ਵੀ ਲੁੱਟ ਖੋਹ ਦੀ ਐਂਡ ਮਾ ਇਦਾਂ ਦੀ ਐਫਆਈਆਰ ਦਰਜ ਹੈ ਦੋ ਤਿੰਨ ਦੋ ਆਈ ਥਿੰਕ ਜੋ ਐਫਆਈਆਰ ਉਹਦੇ ਤੇ ਵੀ ਦਰਜ ਹੈ ਉਹ ਪੀਓ ਵੀ ਹੈਗਾ ਸਾਡਾ ਇਨ ਕੇਸਸ ਦੇ ਵਿੱਚ ਤੇ ਇਹਨਾਂ ਨੇ ਕਾਫੀ ਅੱਛਾ ਅਜ ਕੰਮ ਕੀਤਾ ਹੈਗਾ ਜੋ ਇਹ ਇਦਾਂ ਦੇ ਡਰੇਡਿਡ ਕ੍ਰਿਮੀਨਲਸ ਹੈਗੇ ਕ੍ਰਾਈਮ ਨੂੰ ਅੰਜਾਮ ਦਿੰਦੇ ਐਂਟੀ ਸੋਸ਼ਲ 엘ਿਮੈਂਟਸ ਹੈ ਤੇ ਬੜਾ ਹੀ ਬਹਾਦੂਰੀ ਨਾਲ ਸਾਡੀ ਟੀਮ ਨੇ ਸਾਹਮਣਾ ਕਰਦੇ ਹੁਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਸਰ ਕਿੰਨੇ ਹਥਿਆਰ ਇਹਨਾਂ ਕੋਲ ਮਿਲਿਆ ਇਹਨਾਂ ਕੋਲ ਜੀ ਇੱਕ ਕੰਟਰੀ ਮੇਡ ਵੈਪਨ ਜੋ ਕਿ ਸਾਹਮਣੇ ਦਿਖ ਰਿਹਾ ਹੈਗਾ ਕੰਟਰੀ ਮੇਡ ਵੈਪਨ ਹੈਗਾ ਬੱਤੀ ਬੋਰ ਦਾ ਲੱਗਦਾ ਸਾਨੂੰ ਬਾਕੀ ਫੋਰੈਂਸਿਕ ਟੀਮ ਆ ਕੇ ਸਾਰੀ ਜਾਂਚ ਕਰੇਗੀ ਦੇ ਅਕੋਰਡਿੰਗਲੀ ਤੁਹਾਨੂੰ ਜਿਹੜੀ ਨੀ ਪਾਮਪਾਰ ਦਾ ਕਿਤੇ ਸੀ ਵਿੱਚ ਪੰਜ ਹੀ ਜਣੇ ਸ਼ਾਮਿਲ ਸੀ ਜਾਂ ਹੋਰ ਵੀ ਹੈ ਨਹੀਂ ਦੇਖੋ ਹਾਲ ਕੀ ਘੜੀ ਉੱਥੇ ਜੋ ਮੌਕੇ ਤੇ ਸਾਨੂੰ ਪਤਾ ਲੱਗਿਆ ਸੀਗਾ ਪਹਿਲਾਂ ਤਿੰਨ ਦੀ ਇਨਫੋਰਮੇਸ਼ਨ ਸੀਗੀ ਬਟ ਕਿਸ ਨੇ ਪਨਾ ਦਿੱਤੀ ਕਿਸ ਨੇ ਵਹੀਕਲ ਅਰੇਂਜ ਕੀਤਾ ਕਿਸ ਨੇ ਵੈਪਨ ਅਰੇਂਜ ਕੀਤਾ ਐਦਾਂ ਕਰਕੇ ਪੰਜ ਬੰਦੇ ਤੋਂ ਹਾਲੇ ਤੱਕ ਫੀਚਰ ਹੋ ਚੁੱਕੇ ਹਨ ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਵੈਪਨ ਵੀ ਜਿੱਦਾਂ ਹੈ ਉੱਥੇ ਉਹਨਾਂ ਨੇ ਆਮ ਡਰਾਬਰੀ ਕੀਤੀ ਸੀਗੀ ਤੋਂ ਵੈਪਨ ਵੀ ਰਿਕਵਰ ਅਮੋਸਟਲੀ ਯਹੀ ਹੋਣਾ ਬਾਕੀ ਇੰਟਰੋਗੇਸ਼ਨ ਦੇ ਵਿੱਚ ਆ ਜਾਏਗਾ ਵਹੀਕਲ ਵੀ ਬਰਾਮਦ ਹੋ ਗਏ ਐਂਡ ਹੋਪਫੁਲੀ ਰਿਕਵਰੀ ਵੀ ਹੋ ਜਾਏ ਸਰ ਟੋਟਲ ਰਾਊਂਡ ਕਿਨੇ ਫਾਇਦੇ ਜੀ ਅਬੀ ਐਗਜੈਕਟਲੀ ਅਸੀਂ ਸਰਚ ਕਰਾਂਗੇ ਇੱਥੇ ਹੋਰ ਬਟ ਆਈ ਥਿੰਕ 4 ਰਾਊਂਡ ਹੋਣਾ ਵੱਲੋਂ ਹੋਏ ਐ ਤੇ 4-5 ਰਾਊਂਡ ਸਾਡੀ ਪੁਲਿਸ ਪਾਰਟੀ ਵੱਲੋਂ ਕਿਤੇ ਗਿਆ ਅੱਛਾ ਸਰ ਇੱਕ ਮਾਹਲਪੁਰ ਦੇ ਵਿੱਚ ਇੰਟੈਲੀਜੈਂਸ ਅੰਤੇ ਜਿਹੜੇ ای جی صاحب سے ਵਰਮਣੀ ਹੋ ਰਹਾ ਨਾ ਮੈਂ ਕਿ ਰੀਡ ਕੀਤੀ ਸੀ ਉਹਦੇ ਵਿੱਚ ਕੋਈ اپਡੇਟ ਹੈ ਨਹੀਂ ਜੀ ਉਹ اگر کچھ ਹੋਇਆ ਹੈ ਤਾਂ ਉਹ ਡਿਫਰੈਂਟ ਵਿੰਗ ਹੈ ਦੇ ਮਾਈਟ ਬੀ थैंक यू